ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ YouTube channel ਵਾਲੇ ਵੀਰਾਂ ਨੂੰ। Welcome ਹੈ ਜੀ ਆਪਣੇ ਚੈਨਲ ਤੇ। ਤੇ ਆ ਜੀ ਵਜੇ 8 ਤੇ ਮੈਂ ਕਿਹਾ ਚਲੋ ਉਡਾਈਏ ਅੱਜ ਦੇਸੀ ਕਬੂਤਰ। ਆਲਟੋ ਗਈ ਉੱਡ, ਆਲਟੋ ਚਲੀ ਗਈ ਉੱਤੇ। ਆ ਜੀ, ਆ ਉੱਡਦੀ। ਇਹ ਤਿੰਨ ਆ, ਇਹ ਵੀ ਉਡਾਉਨੇ ਆਪਾਂ। ਲਓ ਜੀ, ਚਾਰ ਬੱਚੇ ਉਡਾ ਤੇ ਜੀ, ਚਾਰ ਬੱਚੇ ਉਡਾ ਤੇ। ਕਰੋ ਸ਼ੌਂਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚਾਰ ਬੱਚੇ ਘਰ ਦੇ ਉਡਾ ਤੇ ਜੀ। ਹੋਰ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਜੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਮਾਰਦੇ ਠੱਪਾ, ਲੱਗ ਗਿਆ ਮੇਲਾ। ਆਹ ਗਵਾਂਢੀ ਮੇਰੇ ਦੇ ਵੀ ਉੱਡਦੇ ਆ, ਉਹ ਜਾਂਦੇ ਉਹਨਾਂ ਦੇ ਉੱਤੇ। ਮੈਂ ਥੱਲੇਓਂ ਕਬੂਤਰ ਕੱਢ ਲਾਂ। ਲਓ ਜੀ, ਅਲਟੋ ਗਈ ਬੈਠ ਤੇ ਤਿੰਨ ਰਹਿ ਗਏ ਉੱਤੇ, ਤਿੰਨ ਰਹਿ ਗਏ ਜੇ। ਆ ਆਉਂਦੇ ਆ ਚੋਬਰ, ਆ ਆਉਂਦੇ। ਇੱਕ ਪਹਿਲੇ ਦਿਨ ਉੱਚਾ ਗਿਆ ਬੱਚਾ, ਦੋ ਤੇ ਅੱਗੇ ਕੱਲ੍ਹ ਵੀ ਉੱਡੇ। ਦੇਖੋ ਘਰੇ ਬੈਠਦਾ ਕਿ ਨਹੀਂ ਬੈਠਦਾ, ਤੁਹਾਨੂੰ ਕਰਦੇ ਸ਼ੇਅਰ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਆ ਰਿਹਾ ਬੱਚਾ ਉਹ ਜਿਹੜਾ ਪਹਿਲੇ ਦਿਨ ਉੱਡਿਆ, ਆ ਰਿਹਾ। ਆ ਅਜੂਬਾ ਆ ਰਿਹਾ ਜਿਹੜਾ ਪਹਿਲੇ ਦਿਨ ਉੱਡਿਆ। ਲਓ ਜੀ, ਹੋ ਗਏ ਨੀਵੇਂ। ਲਓ ਜੀ, ਹੋ ਗਏ ਜੀ ਨੀਵੇਂ। ਮੈਂ ਕਿਹਾ ਕਰਾ ਦਈਏ ਸ਼ੌਂਕ। ਆ ਅਜੂਬਾ, ਆ ਜਿਹੜਾ ਪਹਿਲੇ ਦਿਨ ਉੱਡਿਆ, ਉੱਚਾ ਗਿਆ। ਅੱਗੇ ਥੱਲੇਓਂ ਬੈਠ ਜਾਂਦਾ ਸੀ ਤੇ ਅੱਜ ਗਿਆ ਉੱਚਾ। ਇਹ ਆ ਬੈਠ ਗਿਆ ਜੀ, ਉੱਥੇ ਬੈਠਦਾ ਏ, ਅੱਗੇ ਵੀ ਉੱਥੇ ਬੈਠਦਾ। ਲਓ ਜੀ, ਕਰੋ ਜੀ ਸ਼ੌਂਕ।